ਰਾਤ ਨੂੰ ਹੁਣ ਆਪਾਂ ਨੇ ਸੁਖਾਸਨ ਕਰਨਾ ਹੈ। ਸੁਖਾਸਨ ਸਾਹਿਬ ਕਰਨੇ, ਮਾਂ ਢੋਲਕੀਆਂ ਛਾਣੇ ਵਜਾਉਣੇ ਆਪਾਂ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਮਤਲਬ ਕੀ ਹੈ? ਮਤਲਬ ਕੀ ਹੈ? ਗੁਰੂ ਰਾਮਦਾਸ ਮਹਾਰਾਜ ਜੀ 450 ਅੰਗ ਤੇ ਕਹਿੰਦੇ ਜਿੱਥੇ ਜਾਏ ਬਹੇ ਮੇਰਾ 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 ਮੇਰਾ, ਮੈਂ ਮੇਰੇ ਤੇ ਰੁਕ ਗਿਆ। ਕਿਉਂ ਰੁਕਿਆ? ਕਹਿੰਦੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ। ਨਾ ਗੁਰੂ ਦਾ ਗੁਰੂ ਕਿਹੜਾ ਬਈ? ਗੁਰੂ ਰਾਮਦਾਸ ਮਹਾਰਾਜ ਸਤਿਗੁਰੂ ਕਿਹੜਾ ਬਈ? ਕਿਆ ਬਾਤ ਹੈ। ਸਤਿਗੁਰੂ ਉਪਦੇਸ਼ ਨੂੰ ਕਹਿੰਦੇ ਆ। ਆਹ ਉਪਦੇਸ਼ ਸਤਿਗੁਰੂ ਹੈ ਨਾ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਿਸ ਮਨ ਰੂਪੀ ਕਮਰੇ ਅੰਦਰ ਇਹ ਮੇਰਾ ਉਪਦੇਸ਼ ਜਾ ਕੇ ਬਹਿ ਜਾਏਗਾ, ਇਹ ਮੇਰੀ ਗੁਰਬਾਣੀ ਬਹਿ ਜਾਏਗੀ, ਉੱਥੇ ਤਬਦੀਲੀ ਆਏਗੀ। ਕਿਹੜੀ? ਦੇਖੋ, ਸੋ ਥਾਨ ਸੁਹਾਵਾ, ਕਹਿੰਦੇ ਉਹ ਜਗ੍ਹਾ ਪਵਿੱਤਰ ਹੋ ਜਾਏਗੀ। ਕਿਹੜੀ? ਮਨ ਪਵਿੱਤਰ ਹੋ ਜਾਏਗਾ। ਤੇ ਕੀ ਤਬਦੀਲੀ ਆਏਗੀ? ਰਾਮ ਰਾਜੇ, ਰਾਮ ਪਰਮਾਤਮਾ ਰਾਜੇ ਰਜਾ ਚ ਆਉਣਾ। ਕਹਿੰਦੇ ਉਹਦੀ ਬਿਰਤੀ ਪਰਮਾਤਮਾ ਦੀ ਰਜਾ 'ਚ ਆ ਜਾਏਗੀ। ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਜਾ ਕੇ ਬਹਿ ਜਾਏਗੀ, ਜਾ ਕੇ ਟਿਕ ਜਾਏਗੀ। ਹੁਣ ਟਿਕੀ ਤਾਂ ਹੈ ਨਹੀਂ, ਗੁਰਬਾਣੀ ਤੇ ਟਿਕੀ ਨਹੀਂ। ਪਾਠ ਤਾਂ ਆਪਾਂ ਕਰਦੇ ਪਏ, ਰਾਤ ਦਿਨ ਪੜ੍ਹਦੇ ਪਏ, ਪਰ ਗੁਰਬਾਣੀ ਤੇ ਟਿਕੀ ਨਹੀਂ, ਅੰਦਰ ਅੰਦਰ ਜਗ੍ਹਾ ਹੀ ਹੈ ਨਹੀਂ। ਠੀਕ ਹੈ, ਅੰਦਰ ਤੇ ਵਿਕਾਰ ਤੁਰੇ ਫਿਰਦੇ ਆ। ਗੁਰੂ ਪਿਆਰਿਓ, ਬੜੇ ਧਿਆਨ ਨਾਲ ਪੜ੍ਹਨੀ ਹੈ, ਬੜੇ ਆਰਾਮ ਨਾਲ ਪੜ੍ਹਨੀ ਹੈ, ਕਾਹਲੇ ਪੈ ਕੇ ਨਹੀਂ ਪੜ੍ਹਨੀ। ਠੀਕ ਹੈ ਜੀ।